ਭੈਣ ਕਿੱਧਰੋਂ ਫੋਨ ਕਰੀ ਜਾਂਦੀ ਹੈ ਸਵੇਰੇ ਸਵੇਰੇ? ਹਾਂ ਭੈਣੇ, ਸਤਿ ਸ੍ਰੀ ਅਕਾਲ।
ਕੀ ਗੱਲ ਵੀਰੇ, ਭਰਜਾਈ ਨਾਲ ਲੜਾਈ ਹੋ ਗਈ?
ਨਹੀਂ ਨਹੀਂ ਭੈਣੇ, ਤੈਨੂੰ ਗਲਤਫਹਿਮੀ ਹੋਈ ਹੈ। ਤੈਨੂੰ ਕੌਣ ਕਹਿੰਦਾ ਹੈ?
ਸਭ ਪਤਾ ਲੱਗਦਾ, ਐਵੇਂ ਨਾ ਲੜਿਆ ਕਰੋ।
ਚੱਲ ਮੈਂ ਕਰਦਾ ਬਾਅਦ ਚ ਗੱਲ।
ਕੀ ਹੋ ਗਿਆ?
ਉਹ ਯਾਰ ਕੁਛ ਨਹੀਂ, ਇੱਕ ਮਿੰਟ। ਸਾਲਾ ਕਿੱਧਰੋਂ ਆ ਗਿਆ? ਹਾਂਜੀ, ਕੀ ਹਾਲ ਹੈ?
ਓ ਯਾਰ, ਅੱਜ ਫੇਰ ਲੜ ਪਏ ਤੁਸੀਂ?
ਯਾਰ ਤੈਨੂੰ ਕੌਣ ਕਹਿੰਦਾ ਹੈ?
ਉਹ ਸਭ ਪਤਾ ਲੱਗ ਜਾਂਦਾ ਭਰਾਵਾ। ਮੇਰੀ ਨਾ ਹੁਣ ਬੇਨਤੀ ਆ, ਆਪਦਾ ਨਾ ਇੱਥੇ ਹੀ ਨਿਬੇੜ ਲਓ, ਸਾਨੂੰ ਨਾ ਤੰਗ ਕਰਿਓ।
ਚੱਲ ਠੀਕ ਹੈ, ਓਕੇ। ਘਰੇ ਜਾ ਕੇ ਪਤਾ ਲੈ। ਯਾਰ ਤੂੰ ਕਮਾਲ ਕੀਤੀ ਹੈ।
ਕਿਉਂ, ਮੈਂ ਕੀ ਕੀਤਾ?
ਕੀਤਾ ਕਿਉਂ ਨਹੀਂ? ਯਾਰ ਆਪਾਂ ਜੇ ਲੜੇ ਆ ਤਾਂ ਮਤਲਬ ਇਹ ਥੋੜੀ ਆ ਵੀ ਤੂੰ ਕਿਸੇ ਨੂੰ ਵੀ ਦੱਸ ਦੇ ਕੁਛ।
ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ।
ਫਿਰ ਮੇਰੀ ਭੈਣ ਦਾ ਫੋਨ ਕਿਵੇਂ ਆ ਗਿਆ ਮੈਨੂੰ? ਮੇਰੀ ਮਾਮੀ ਦਾ ਕਿਵੇਂ ਆ ਗਿਆ? ਤੇਰੇ ਭਰਾ ਦਾ ਕਿਵੇਂ ਆ ਗਿਆ? 10 ਮਿੰਟਾਂ 'ਚ ਤਿੰਨ ਜਣਿਆਂ ਦੇ ਮੈਨੂੰ ਫੋਨ ਆ ਗਏ, ਤੂੰ ਕਹਿੰਦੀ ਮੈਂ ਕਿਸੇ ਨੂੰ ਦੱਸਿਆ ਨਹੀਂ ਕੁਛ।
ਦੇਖ, ਮੈਨੂੰ ਸਹੁੰ ਲੱਗੇ ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ, ਐਵੇਂ ਨਾ ਮੇਰੇ ਤੇ ਇਲਜ਼ਾਮ ਜੇ ਲਾਈ ਜਾ।
ਇਲਜ਼ਾਮ? ਉਹ ਫਿਰ ਢੰਡੋਰਾ ਕਿਹਨੇ ਪਿੱਟਿਆ?
ਮੈਂ ਕੋਈ ਢਿੰਡੋਰਾ ਨਹੀਂ ਪਿੱਟਿਆ।
ਹੋਰ ਕਿਹਨੇ ਪਿੱਟਿਆ? ਸਾਰੇ ਕਿਤੇ ਰੌਲਾ ਪਾਤਾ ਯਾਰ ਤੈਂ।
ਮੈਂ ਕੋਈ ਰੌਲਾ ਨਹੀਂ ਪਾਇਆ, ਬਸ ਸਟੇਟਸ ਪਾਇਆ ਦੋ WhatsApp ਤੇ।
Women.
ਕਦੇ ਵੀ ਆਪਣੇ ਘਰ ਵਾਲੀ ਨੂੰ ਦੁੱਖ ਨਾ ਦਿਆ ਕਰੋ, ਕਿਉਂਕਿ ਉਸ ਦੀ ਦੁਨੀਆ ਬਹੁਤ ਛੋਟੀ ਹੁੰਦੀ ਹੈ। ਤੁਹਾਡੇ ਤੋਂ ਹੀ ਸ਼ੁਰੂ ਹੋ ਕੇ ਤੁਹਾਡੇ ਤੇ ਹੀ ਖਤਮ ਹੋ ਜਾਂਦੀ ਹੈ। ਰੂਹ ਨੂੰ ਸਮਝਣਾ ਵੀ ਜ਼ਰੂਰੀ ਹੈ, ਸਿਰਫ ਹੱਥ ਫੜਨਾ ਸਾਥ ਨਹੀਂ ਹੁੰਦਾ। ਉਹ ਇਹਨੂੰ ਢੰਡੋਰਾ ਪਿੱਟਣੇ ਹੀ ਕਹਿੰਦੇ ਐ। ਬਸ ਹੁਣ ਕੱਲਾ ਲਾਈਵ ਹੋਣਾ ਰਹਿ ਗਿਆ ਸੀ, ਉਹ ਵੀ ਹੋ ਜਾ।
<laughs> No, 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 no. <laughs>